ਰਬਜੋਤ ਕੀ ਕਰ ਰਹੀ ਹੈ ਕੈਜੀ ਮੈਂ ਬੈਗ ਰੈਡੀ ਕਰ ਰਹੀ ਹਾਂ بیٹے ਤੇਰਾ ਬੈਗ ਤਾਂ ਹੋਰਿਆ ਨਵਾਂ ਤੇ ਤੂੰ ਪੁਰਾਣਾ ਬੈਗ ਕੀ ਕਰ ਰਹੀ ਹੈ ਮੈਂ ਕਿਸੇ ਹੋਰ ਬੱਚੇ ਲਈ ਰੈਡੀ ਕਰ ਰਹੀ ਹਾਂ ਹੋਰ ਬੱਚਾ ਕੌਣ ਬੇਟੇ ਕੈਜੀ ਅਬੋਰਨਾ ਸਟੱਡੀ ਸਰਕਲ ਵਾਲਿਆਂ ਨੇ ਇੱਕ ਮੋਦੀ ਖਾਣਾ ਚਲਾਇਆ ਹੈ ਬੇਟੇ ਕੌਣ ਸਟੱਡੀ ਸਰਕਲ ਵਾਲੇ ਤੁਸੀਂ ਨਹੀਂ ਜਾਣਦੇ ਗੁਰੂ ਗਬਿੰਦ ਸਿੰਘ ਸਟੱਡੀ ਸਰਕਲ ਵਾਲੇ ਜੋ ਸਮਰ ਕੈਂਪ ਲੋਂਦੇ ਆ ਜੋ ਸਿੱਖੀ ਦਾ ਪ੍ਰਚਾਰ ਕਰਦੇ ਆ ਬੱਚਿਆਂ ਨੂੰ ਪਾਠ ਸਿਖਾਉਂਦੇ ਆ ਬੱਚਿਆਂ ਨੂੰ ਕੀਰਤਨ ਸਿਖਾਉਂਦੇ ਆ ਤੁਸੀਂ ਜਾਣਦੇ ਹੀ ਨਹੀਂ ਜਿਹੜੀ ਮੇਰੀ ਕਲਾਸ ਮੇਟ ਹੈ ਨਾ ਬਵਰਤ ਉਹ ਵੀ ਉੱਥੇ ਜਾਂਦੀ ਹੁੰਦੀ ਹੈ ਉਹ ਮੈਨੂੰ ਦੱਸਦੀ ਸੀ ਜਿਹੜੇ ਆਪਣੇ ਪਿਛਲੇ ਛਾਲ ਦੇ ਬੈਗ, ਵਾਟਰ ਬੋਟਲ, ਜਿਓਮੈਟਰੀ ਬਾਕਸ, ਲੰਚ ਬਾਕਸ ਹੁਣ ਆਪਣੇ ਕਿਸੇ ਕੰਮ ਨਹੀਂ ਆਉਂਦੇ ਉਹ ਸਭ ਉੱਥੇ ਜਮ੍ਹਾਂ ਕਰਾ ਦਿੰਦੇ ਆ ਲੋੜਵੰਦ ਬੱਚਿਆਂ ਦੇ ਕੰਮ ਆ ਸਕਣ ਇਸ ਲਈ ਮੈਂ ਕਹਿ ਰਹੀ ਆ ਮੈਂ ਹੋਰ ਬੱਚੇ ਲਈ ਬੈਗ ਤਿਆਰ ਕਰ ਰਹੀ ਆ ਜਿਹੜੇ ਬੱਚੇ ਇਹ ਸਮਾਨ ਖਰੀਦ ਨਹੀਂ ਸਕਦੇ ਉਹ ਉੱਥੋਂ ਫ੍ਰੀ ਲੈ ਆਉਂਦੇ ਹਨ ਇਸ ਤਰ੍ਹਾਂ ਸਾਨੂੰ ਸਾਰਾ ਸਮਾਨ ਵੰਡ ਕੇ ਵਰਤਣਾ ਚਾਹੀਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਗੋਬਿੰਦ ਸਿੰਘ ਸਟਡੀ ਸਰਕਲ ਅਬੋਰ ਵੱਲੋਂ ਗਲੀ ਨੰਬਰ 1 ਪੁਰਾਣੀ ਸੋਜ ਨਗਰੀ ਅਬੋਹਰ ਵਿਕੇ ਗੁਰਨਾਨਕ ਮੋਦੀ ਖਾਨਾ ਚਲਾਇਆ ਜਾ ਰਿਹਾ ਹੈ ਜਿਸ ਵਿੱਚੋਂ ਸੈਂਕੜੇ ਲੋਕ ਵੰਦ ਪਰਿਵਾਰ ਹਰ ਮਹੀਨੇ ਆਪਣੀ ਜ਼ਰੂਰਤ ਦਾ ਸਮਾਨ ਲੈ ਕੇ ਜਾਂਦੇ ਹਨ ਹੁਣ ਬੱਚਿਆਂ ਦੇ ਪੇਪਰ ਖਤਮ ਹੋਣ ਤੋਂ ਬਾਅਦ ਬੱਚੇ ਜਦੋਂ ਨਵੀਂ ਕਲਾਸ 'ਚ ਜਾਂਦੇ ਨੇ ਤੇ ਉਹ ਆਪਣਾ ਬੈਗ ਆਪਣਾ ਲੰਚ ਬਾਕਸ ਆਪਣੀ ਵਾਟਰ ਬੋਟਲ ਅਕਸਰ ਬਦਲ ਦਿੰਦੇ ਨੇ ਜੋ ਕਿ ਘਰ ਦੇ ਵਿੱਚ ਫालतू ਪਈਆਂ ਰਹਿੰਦੀਆਂ ਸੋ ਜਿਹੜੇ ਵੀ ਘਰਾਂ ਦੇ ਵਿੱਚ ਵਰਤੋਜੋਗ ਹਾਲਾਤ ਦੇ ਵਿੱਚ ਸਮਾਨ ਪਿਆ ਹੋਇਆ ਹੈ ਉਨ੍ਹਾਂ ਨੂੰ ਬੇਨਤੀ ਹੈ ਕਿ ਗੁਰਨਾਨਕ ਮੋਤੀਖਾਨਾ ਵਿਖੇ ਪਚਾਉਣ ਤਾਂ ਕਿ ਲੋੜਵੰਦ ਬੱਚੇ ਉਸ ਸਮਾਨ ਨੂੰ ਲੈ ਕੇ ਆਪਣੇ ਸਕੂਲ ਜਾਣ ਦੇ ਸਫ਼ਰ ਨੂੰ ਬਿਹਤਰ ਬਣਾ ਸਕਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ